ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਰਦਾਰ ਰਾਜਵਿੰਦਰ ਸਿੰਘ ਜੀ, ਜਿਹੜੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਮੀਦਵਾਰ ਨੇ ਅਕਾਲੀ ਦਲ ਵੱਲੋਂ, ਤੇ ਆਪਣੀ ਇਸ ਵਾਰ ਤੁਸੀਂ ਅਕਾਲੀ ਦਲ ਨੂੰ ਹੀ ਜਿਤਾਉਣਾ ਹੈ, ਤੱਕੜੀ ਨੂੰ ਹੀ ਵੋਟ ਪਾਣੀ ਹੈਗੀ ਹੈ, ਕਿਉਂਕਿ ਜੇ ਕਿਹਾ ਜਾਵੇ ਕਿ ਰਾਜਵਿੰਦਰ ਸਿੰਘ ਇਸ ਇਲਾਕੇ ਦਾ ਦੋਹਤਾ ਹੈ ਤੇ ਕੋਈ ਝੂਠ ਨਹੀਂ ਹੈ, ਕਿਉਂਕਿ ਸਰਦਾਰ ਗੁਰਦੇਵ ਸਿੰਘ ਬਾਦਲ ਜੀ ਦੇ ਉਹ ਦੋਹਤੇ ਨੇ, ਠੀਕ ਹੈ? ਤੇ ਫਿਰ ਦੋਹਤੇ ਨੂੰ ਤਾਂ ਸਭ ਤੋਂ ਪਹਿਲ ਮਿਲਣੀ ਹੀ ਚਾਹੀਦੀ ਹੈ, ਉਹਨਾਂ ਦਾ ਤਾਂ ਹੱਕ ਬਣਦਾ ਹੈ ਧੀਆਂ ਦਾ ਤਾਂ। ਤੇ ਇਸ ਕਰਕੇ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਰਾਜਵਿੰਦਰ ਨੂੰ ਵੋਟ ਪਾਓ, ਤਾਂ ਕਿ ਉਹ ਜਿਹੜੀਆਂ ਤੁਹਾਡੀਆਂ ਪ੍ਰੋਬਲਮਸ ਹੈਗੀਆਂ ਉਹ ਦਿੱਲੀ ਤੱਕ ਲੈ ਕੇ ਜਾ ਸਕਣ, ਉੱਥੇ ਬੋਲ ਸਕਣ। ਪੜ੍ਹੇ ਲਿਖੇ ਹੈਗੇ ਆ ਉਹ, ਉੱਦਾਂ ਦੇ ਕੈਂਡੀਡੇਟ ਨਹੀਂ ਹੈ ਕਿ ਜਿਹੜੇ ਪਾਰਲੀਮੈਂਟ 'ਚ ਜਾ ਕੇ ਸੋ ਜਾਣਗੇ, ਠੀਕ ਹੈ? ਉਹ ਤੁਹਾਡੇ ਹਰ ਪ੍ਰੋਬਲਮ ਦਾ, ਹਰ ਚੀਜ਼ ਦਾ ਹੱਲ ਹੈ ਜਿਹੜਾ ਉਹ ਕੱਢਣਗੇ। ਤੇ ਮੈਂ ਫੇਰ ਇਹੀ ਬੇਨਤੀ ਕਰਦੀ ਹਾਂ ਕਿ ਰਾਜਵਿੰਦਰ ਸਿੰਘ ਧਰਮਕੋਟ ਨੂੰ ਆਪਣੀ ਵੋਟ ਪਾਈਓ ਐਸੀ ਅਕਾਲੀ ਦਲ ਦੀ। ਇਸੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਚੋਣਾਂ ਦੇ ਵਿੱਚ ਰਾਜਵਿੰਦਰ ਸਿੰਘ ਦੇ ਹੱਕ ਦੇ ਵਿੱਚ ਮਨਤਾਰ ਸਿੰਘ ਬਰਾੜ ਦੇ ਬੇਟੇ ਅਨੁਪ੍ਰਤਾਪ ਸਿੰਘ ਬਰਾੜ ਸਾਡੇ ਨਾਲ ਮੌਜੂਦ ਨੇ, ਉਹ ਵੀ ਚੋਣ ਪ੍ਰਚਾਰ ਦੇ ਵਿੱਚ ਦਿਨ ਰਾਤ ਕਰ ਰਹੇ ਨੇ। ਸਰ, ਕਿੱਦਾਂ ਲੱਗ ਰਿਹਾ ਚੋਣ ਪ੍ਰਚਾਰ ਦਾ ਮਾਹੌਲ ਤੁਹਾਨੂੰ?
ਸਾਰਿਆਂ ਤੋਂ ਪਹਿਲਾਂ ਤਾਂ ਹੀ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਗੁਰਪ੍ਰੀਤ ਜੀ, ਇੱਕ ਮੈਨੂੰ ਪਾਪਾ ਨੇ ਗੱਲ ਦੱਸੀ ਸੀਗੀ, ਕਹਿੰਦੇ ਜਦੋਂ ਉੱਨੀ ਸੌ ਸਤਾਨਵੇਂ 'ਚ ਮੈਂ ਇਲੈਕਸ਼ਨ ਲੜਿਆ ਸੀ ਤੇ ਉਦੋਂ ਵੇਵ ਚੱਲੀ ਸੀਗੀ ਕਿ ਸਾਰੇ ਇੱਕ ਪਾਸੇ ਹੀ ਲੱਗ ਗਿਆ ਸੀ ਸਾਰੀਆਂ ਚੀਜ਼ਾਂ ਦਾ। ਤੇ ਉਹਨਾਂ ਨੇ ਗੱਲ ਕਹੀ ਸੀ, ਕਹਿੰਦੇ ਹੁਣ ਜਦੋਂ ਲੋਕਾਂ 'ਚ ਮੈਂ ਜਾਂਦਾ, ਜਿਹੜਾ ਮੈਨੂੰ ਉਦੋਂ ਪਿਆਰ ਦੇਖਣ ਨੂੰ ਮਿਲਦਾ ਸੀ ਉਹੀ ਪਿਆਰ ਹੁਣ ਦੇਖਣ ਨੂੰ ਮਿਲਦਾ ਹੈ। ਤੇ ਮੈਂ ਵੀ ਆਹ ਗੱਲ 'ਚ ਕੋਈ ਦੋ ਰਾਏ ਨਹੀਂ ਕਰਦਾ ਕਿ ਜਦੋਂ ਲੋਕਾਂ 'ਚ ਜਾਂਦੇ ਆ, ਕਿਤੇ ਤਾਂ ਸਮਾਂ ਸੀਗਾ ਕਿ ਜਦੋਂ ਲੋਕਾਂ ਝੂਠਾਂ 'ਚ ਆ ਕੇ ਜੀ ਸਾਡੇ ਤੋਂ ਮੂੰਹ ਲੋਕ ਫੇਰਦੇ ਸੀ, ਕਿ ਜਦੋਂ ਆਪਾਂ ਜਾਣਾ ਕਿ ਆਪਾਂ ਹੱਥ ਮਿਲਾਉਣਾ, ਅਗਲੇ ਨੇ ਮੂੰਹ ਦੂਜੇ ਪਾਸੇ ਕਰ ਲੈਣਾ। ਤੇ ਹੁਣ ਲੋਕਾਂ ਦੇ ਆਪ ਫੋਨ ਆਉਂਦੇ ਆ ਕਿ ਜੀ ਸਾਨੂੰ ਨਹੀਂ ਸੁਨੇਹਾ ਲੱਗਿਆ ਗਾ, ਗਲਤੀ ਹੋ ਗਈ ਸਾਡੇ ਤੋਂ, ਅਸੀਂ ਤੁਹਾਡੇ ਨਾਲ ਹੈ ਤੇ ਸਾਨੂੰ ਜਿੱਥੇ ਡਿਊਟੀ ਲਾਓਗੇ ਅਸੀਂ ਉੱਥੇ ਤਨਦੇਹੀ ਨਾਲ ਨਿਭਾਵਾਂਗੇ। ਤੇ ਹੁਣ ਤੁਸੀਂ ਇਹਦੇ ਤੋਂ ਆਪ ਜੱਜ ਕਰ ਸਕਦੇ ਜਦੋਂ ਅੱਗੋਂ ਲੋਕ ਆਪ ਚੱਲ ਕੇ ਆਉਣ ਤੇ ਵੇਵ ਕਿਹੋ ਜਿਹੀ ਚੱਲੂਗੀ।
ਕਿਵੇਂ ਲੱਗਦਾ ਵੀ ਅੱਜ ਕੀ ਲੋਕ ਸਭਾ ਦੀ ਜਿਹੜੀ ਟਿਕਟ ਹੈ, ਵਿਰੋਧੀ ਧਿਰ ਪਾਰਟੀ ਨੇ ਪੂਰਾ ਜ਼ੋਰ ਲਾ ਰਹੀਆਂ, ਆਮ ਪਾਰਟੀ ਦੋ ਸਾਲਾਂ ਦਾ ਰਿਕਾਰਡ ਪੇਸ਼ ਕਰ ਰਹੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪਹਿਲਾਂ ਤਾਂ ਮੈਨੂੰ ਲੱਗਦਾ ਆਮ ਆਦਮੀ ਨੇ ਜਿਹੜਾ ਰਿਕਾਰਡ ਪੇਸ਼ ਕੀਤਾ ਉਹਦੇ ਤਾਂ ਪੰਨੇ ਖਾਲੀ ਲੱਗਦੇ ਆ ਮੈਨੂੰ, ਕਿ ਖਾਲੀ ਕਿਤਾਬਾਂ ਹੀ ਪੇਸ਼ ਕੀਤੀਆਂ ਉਹਨਾਂ ਨੇ, ਝੂਠੇ ਵਾਅਦੇ ਸੀਗੇ, ਉਹ ਝੂਠ ਤਫੰਗ ਪੇਸ਼ ਕੀਤਾ ਉਹਨਾਂ ਨੇ। ਕਿਉਂਕਿ ਹੁਣ ਤੁਸੀਂ ਵੀ ਰੋਜ਼ ਲੋਕਾਂ 'ਚ ਵਿਚਰਦੇ ਹੋ, ਬੋਰਡ ਵੇਖ ਲੈਂਦੇ ਆ ਜੀ, ਤੀਹ ਤਿੰਨ ਆਹ ਤਿੰਨ ਸੌ ਯੂਨਿਟ ਮਹੀਨੇ ਦੇ ਮਾਫ, ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ ਅਸੀਂ ਜੀ, ਸਾਡੇ ਧਰਨੇ ਨਹੀਂ ਲੱਗਣੇਗੇ, ਸਾਡੇ ਟੈਂਕੀਆਂ ਦੇ ਨਹੀਂ ਮੁਲਾਜ਼ਮ ਚੜ੍ਹਨ ਦੇਣੇ। ਕੱਲ ਇੱਕ ਵਿਚਾਰਾ ਕੋਈ ਬੱਚਾ ਸੀਗਾ, ਉਹ ਆਪਦੇ ਹੱਕ ਵਾਸਤੇ ਮੰਗਣ ਗਿਆ ਕੋਈ ਉਹਨਾਂ ਤੋਂ, ਭਗਵੰਤ ਮਾਨ ਤੋਂ, ਤੇ ਉਹਦੀ ਵੀਡੀਓ ਵਾਇਰਲ ਹੋ ਰਹੀ ਹੈ ਅੱਜ, ਪੀਟੀਸੀ ਵਾਲਿਆਂ ਨੇ ਪਾਈ, ਹੋਰ ਦੋ ਤਿੰਨ ਪੇਜਾਂ ਨੇ ਵੀ ਪਾਈ ਹੈ ਫੇਸਬੁੱਕ ਤੇ, ਤੇ ਉਹਨੂੰ ਕੁੱਟ-ਕੁੱਟ ਕੇ ਮੁਲਾਜ਼ਮਾਂ ਨੇ ਪਾਸੇ ਕੀਤਾ। ਇੱਕ ਤਾਂ ਬਦਲਾਅ ਆ ਗਿਆ। ਦੂਜੀ ਗੱਲ ਜੀ ਜਿਹੜੀ ਨੌਕਰੀਆਂ ਦੀ ਗੱਲ ਹੈ ਕਿ ਹੁਣ ਮੇਰੇ ਹਿਸਾਬ ਨਾਲ ਇਹਨਾਂ ਨੇ ਪ੍ਰਚਾਰ ਤਾਂ ਇਹ ਕਰਤੇ ਕਿ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਪਰ ਜਦੋਂ ਕੋਈ ਨੌਜਵਾਨਾਂ ਤੋਂ ਪੁੱਛਦੇ ਆ ਤੇ ਸਾਰਿਆਂ ਦੇ ਮੂੰਹ ਤੇ ਇੱਕ ਨਮੋਸ਼ੀ ਹੁੰਦੀ ਹੈ ਕਿ ਯਾਰ ਹੁਣ ਕਿਹੜੇ ਮੂੰਹ ਨਾਲ ਅਸੀਂ ਜਵਾਬ ਦਈਏ ਕਿ ਵੋਟਾਂ ਤੋਂ ਤੋਂ ਪਾਤੀਆਂ, ਤੇ ਕਿਹੜੇ ਮੂੰਹ ਨਾਲ ਕਹੀਏ ਕਿ ਸਾਨੂੰ ਕੁਝ ਨਹੀਂ ਮਿਲਿਆਗਾ। ਤੇ ਜਿਸ ਤੱਕ ਰਹੀ ਬਿਜਲੀ ਦੀ ਮਾਫੀ, ਉਹ ਹੁਣ ਅਸੀਂ ਅੱਜ ਤਕਰੀਬਨ ਇਹ ਸਾਡਾ ਪੰਜਵਾਂ ਛੇਵਾਂ ਪ੍ਰੋਗਰਾਮ ਅੱਜ ਦਾ, ਤੇ ਜਿੰਨਿਆਂ ਪ੍ਰੋਗਰਾਮਾਂ ਤੇ ਜਾ ਕੇ ਆਏ ਆ ਸਾਰਿਆਂ ਕੋਲੇ ਬਿੱਲ ਸੀਗੇ। ਕਿਸੇ ਦਾ ਤੀਹ ਹਜ਼ਾਰ ਆਇਆ, ਕਿਸੇ ਕੋਲੇ ਸੱਤਰ ਹੈ, ਕਿਸੇ ਕੋਲੇ ਸੋਲਾਂ ਹੈ, ਕਿਸੇ ਕੋਲੇ ਸਤਾਰਾਂ ਹੈ। ਤੇ ਹੁਣ ਆਹ ਤੁਸੀਂ ਆਪ ਵੇਖ ਸਕਦੇ ਆ ਕਿ ਹੁਣ ਜੇ ਸਰਕਾਰ ਮੌਜੂਦਾ ਝੂਠੇ ਦਾਅਵੇ ਕਰਕੇ ਕੁਝ ਕਰਨਾ ਚਾਹੁੰਦੀ ਹੈ, ਉਹਨਾਂ ਦਾ ਤਾਂ ਮੈਨੂੰ ਲੱਗਦਾ ਪੱਤਾ ਗੋਲ ਹੀ ਹੈ। ਤੇ ਬਾਕੀ ਜਿੱਥੋਂ ਤੱਕ ਰਹਿ ਗਈ ਜੀ ਬੀਜੇਪੀ ਦੀ ਗੱਲ, ਤੁਸੀਂ ਵੇਖਿਆ ਹੋਣਾ ਫੇਸਬੁੱਕ ਤੇ ਬੜੀ ਵੀਡੀਓ ਚੱਲ ਰਹੀ ਸੀ ਹੰਸਰਾਜ ਹੰਸ ਦੀ ਕਿ ਆਪਾਂ ਤਾਂ ਇੱਕ ਵਾਰੀ ਝੜੀ ਪਕਾਉਣੀ ਸੀਗੀ ਤੇ ਆਪਾਂ ਪਕਾਤੀ, ਤੇ ਹੁਣ ਤੂੰ ਕੌਣ ਤੇ ਮੈਂ ਕੌਣ। ਇੱਕ
ਕਾਂਗਰਸ ਕਾਂਗਰਸ ਨੂੰ ਕਿੱਦਾਂ ਦੇਖਦੇ ਹੋ?
ਕਾਂਗਰਸ ਦੇਖੋ, ਜਿਹੜਾ ਕੈਂਡੀਡੇਟ ਹੀ ਬਾਹਰ ਰਹਿਣਾ ਤਾਂ ਉਹਨੂੰ ਤਾਂ ਹੁਣ ਆਪਾਂ ਕੋਈ ਹੈ ਹੀ ਨਹੀਂ ਉਹਦੇ ਨਾਲ ਤਾਂ ਵਿਚਾਰ ਵਟਾਂਦਰਾ ਆਪਣਾ, ਜਿਹਦੀ ਜਿਹੜੇ ਅਸੀਂ ਤਾਂ ਬਾਹਰ ਜਾਣ ਤੋਂ ਰੋਕਣ ਨੂੰ ਫਿਰਦੇ ਆ ਲੋਕਾਂ ਨੂੰ, ਉਹ ਆਪ ਬਾਹਰ ਬੈਠੇ ਆ।
ਨਹੀਂ, ਉਹ ਫਰੀਦਕੋਟ ਫਰੀਦ ਫਰੀਦ ਫਰੀਦਕੋਟ ਹਲਕੇ ਦੀ ਧੀ ਹੈ, ਮੋਗੇ ਜ਼ਿਲ੍ਹੇ ਦੀ ਨੂੰਹ ਆ, ਹਲਕੇ ਦੇ ਵਿੱਚ ਪਿੰਡ ਪੈਂਦੇ, ਕਿਵੇਂ ਦੇਖਦੇ ਹੋ?
ਤੇ ਉਹ ਤਾਂ ਅਸੀਂ ਵੀ ਕਹਿ ਦਿੰਦੇ ਆ ਕਿ ਸਾਡਾ ਦੋਹਤਾ ਹੈ ਫਰੀਦਕੋਟ ਹਲਕੇ ਦਾ ਤੇ ਉੱਥੋਂ ਦਾ ਮੋਗੇ ਦਾ ਪੁੱਤ ਹੈ। ਹੁਣ ਤੁਸੀਂ ਦੱਸੋ ਕੀ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ, ਸਾਡਾ ਤਾਂ ਸਵਾਲ ਆ, ਤੁਸੀਂ ਦੱਸਣਾ ਕੀ ਕਹਿਣਾ।
ਨਹੀਂ, ਮੈਂ ਤਾਂ ਦੇਖੋ, ਮੈਂ ਤਾਂ ਤੁਹਾਨੂੰ ਆਪਦੀ ਗੱਲ ਰੱਖਤੀ ਕਿ ਜਿਹੜਾ ਬੰਦਾ ਅਸੀਂ ਤਾਂ ਬਾਹਰ ਜਾਣ ਤੋਂ ਲੋਕਾਂ ਨੂੰ ਰੋਕਣਾ ਚਾਹੁੰਦੇ ਆ, ਉਹ ਆਪ ਬਾਹਰ ਬੈਠੇ ਆ, ਤੇ ਇਹਦੇ ਬਾਰੇ ਤਾਂ ਮੈਂ ਕੁਝ ਕਹਿਣਾ ਹੀ ਨਹੀਂ ਚਾਹੁੰਦਾ ਕਿ ਜਿਹੜਾ ਕੈਂਡੀਡੇਟ ਹੀ ਲੋਕਲ ਹੈ ਨਹੀਂਗਾ।
ਮੁਕਾਬਲਾ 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 ਕਿਹਦੇ ਨਾਲ ਸਮਝਦੇ ਤੁਸੀਂ?
ਮੁਕਾਬਲੇ ਹੀ ਦੇਖੋ ਸਾਡਾ ਆਪਦੇ ਆਪ ਨਾਲ ਹੈ ਕਿ ਜੋ ਸਾਡੇ 'ਚ ਕਮੀਆਂ ਰਹੀਆਂ ਸੀ ਉਹ ਦੂਰ ਕਰਨੀਆਂ, ਅਸੀਂ ਹੋਰ ਕਿਸੇ ਨਾਲ ਆਪਦਾ ਮੁਕਾਬਲਾ ਨਹੀਂ ਸਮਝਦੇ। ਜੋ ਸਾਡੇ ਤੋਂ ਪਿਛਲੇ ਸਮੇਂ 'ਚ ਨਾਕਾਮੀਆਂ ਰਹੀਆਂ ਜਾਂ ਕੋਈ ਕਮੀਆਂ ਪੇਸ਼ੀਆਂ ਰਹੀਆਂ, ਅਸੀਂ ਆਪਦੇ ਆਪ ਨਾਲ ਮੁਕਾਬਲੇ 'ਚ ਉਹ ਦੂਰ ਕਰਨੀਆਂ ਚਾਹੁੰਦੇ ਹਾਂ।
ਪੰਜਾਬ ਵਿੱਚ ਲੋਕ ਸਭਾ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ। ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਜਿਹੜਾ ਚੋਣ ਪ੍ਰਚਾਰ ਧੜਾਧੜ ਬੜੀ ਗਰਮਜੋਸ਼ੀ ਨਾਲ ਕੀਤਾ ਜਾ ਰਿਹਾ। ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ, ਜੋ ਗੁਰਦੇਵ ਸਿੰਘ ਬਾਦਲ ਦੇ ਦੋਹਤੇ ਹਨ, ਜਿਨ੍ਹਾਂ ਨੇ ਗੁਰਦੇਵ ਸਿੰਘ ਬਾਦਲ ਨੇ ਬੜੇ ਲੰਮਾ ਸਮਾਂ ਪੰਜਗਰੀ ਹਲਕੇ ਤੇ ਜੈਤੋ ਹਲਕੇ ਦੀ ਸੇਵਾ ਕੀਤੀ ਹੈ, ਉਸੇ ਦੀ ਕੜੀ ਤਹਿਤ ਕਹਿ ਰਹੇ ਨੇ ਅਸੀਂ ਵੀ ਸੇਵਾ ਕਰਾਂਗੇ। ਤਾਂ ਜੇਕਰ ਹੁਣ ਗੱਲ ਕਰੀਏ ਉਹਨਾਂ ਦੀ ਧਰਮ ਪਤਨੀ ਰਾਗਨੀ ਸ਼ਰਮਾ, ਰਾਗਨੀ ਸ਼ਰਮਾ ਜੀ ਵੱਲੋਂ ਉਹਨਾਂ ਦੇ ਹੱਕ ਵਿੱਚ ਅੱਜ ਕੋਟਕਪੂਰਾ ਸ਼ਹਿਰ ਦੇ ਵਿੱਚ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਲੋਕਾਂ ਨੂੰ ਕਿਸ ਵਿਸ਼ੇ ਨਾਲ ਭਰਮਾਉਣਗੇ, ਜਿਹੜਾ ਵੋਟ ਬੈਂਕ ਲੋਕਾਂ ਨੂੰ ਕਿਸ ਤਰ੍ਹਾਂ ਮੰਗ ਰਹੇ ਨੇ, ਉਹਨਾਂ ਨਾਲ ਸਿੱਧੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਥਰੂ ਸਾਰੀ ਸੰਗਤ ਨੂੰ, ਸਾਰੀ ਕੋਟਕਪੂਰੇ ਦੀ ਸੰਗਤ ਨੂੰ, ਸਾਰੀ ਫਰੀਦਕੋਟ ਦੀ ਸੰਗਤ ਨੂੰ ਫਤਿਹ ਦੀ ਸਾਂਝ ਪਾਉਂਦੀ ਹੈ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਨਾ?
ਹਾਂਜੀ ਰਾਗਨੀ ਸ਼ਰਮਾ ਜੀ, ਤੁਸੀਂ ਆਪਣੇ ਪਤੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਅੱਜ ਕੋਟਕਪੂਰਾ ਦੀ ਧਰਤੀ ਦੇ ਵਿੱਚ ਪਹੁੰਚੇ ਹੋਏ ਆ, ਕੀ ਵੋਟਰਾਂ ਨੂੰ ਮੈਸੇਜ ਦੇਣਾ ਚਾਹੁੰਦੇ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਸਮਾਂ ਅਸੀਂ ਜਿਹੜਾ ਹੈਗਾ ਉਹ ਗਵਾ ਲਿਆ ਹੈਗਾ, ਬਹੁਤ ਗਲਤੀਆਂ ਅਸੀਂ ਕੀਤੀਆਂ ਹੈਗੀਆਂ ਤੇ ਹੁਣ ਅਸੀਂ ਗੁਨਾਹ ਨਾ ਕਰੀਏ। ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਖੇਤਰੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ ਤੇ ਪੰਜਾਬ ਦੇ ਹਿੱਤਾਂ ਵਾਸਤੇ ਹੀ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹਮੇਸ਼ਾ ਤਤਪਰ ਰਹਿੰਦੇ ਹੈ, ਹਮੇਸ਼ਾ ਹਾਜ਼ਰ ਰਹਿੰਦੇ ਹਨ। ਤੇ ਇਸ ਵਾਰ ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਆਪਣੀਆਂ ਵੋਟਾਂ ਪਾਓ, ਤੱਕੜੀ ਦੇ ਨਿਸ਼ਾਨ ਦਾ ਹੀ ਬਟਨ ਦਬਾਓ।
ਗੱਲ ਕਰਦੇ ਹਾਂ ਆਪਾਂ ਵੋਟ ਬੈਂਕ ਦੀ ਜੀ। ਜਿਹੜੀਆਂ ਵਿਰੋਧੀ ਧਿਰ ਪਾਰਟੀਆਂ ਉਹ ਆਪਣਾ ਪ੍ਰਚਾਰ ਦੱਸ ਰਹੀਆਂ ਜੀ ਅਸੀਂ ਇਸ ਆਹ ਫੰਡੇ ਲੈ ਕੇ ਆਵਾਂਗੇ, ਆਹ ਲੋਕਾਂ ਵਾਸਤੇ ਲੈ ਕੇ ਆਵਾਂਗੇ। ਤੁਸੀਂ ਚੋਣ ਮੈਨੀਫੈਸਟੋ ਵਿੱਚ ਕੀ ਲੈ ਕੇ ਆ ਰਹੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਪੰਜਾਬ ਜਿਹੜਾ ਹੈਗਾ ਉਹ ਬਹੁਤ ਹੀ ਜ਼ਿਆਦਾ ਖੌਫ ਦਾ ਮਾਹੌਲ ਛਾਇਆ ਜਾ ਚੁੱਕਿਆ ਹੈ, ਠੀਕ ਹੈ। ਸਭ ਨੂੰ ਜੀਣ ਲੱਗੇ ਹੀ ਡਰ ਲੱਗ ਰਿਹਾ ਹੈਗਾ। ਜੇ ਰਾਤੀ ਕੋਈ ਦਸ ਸਾਢੇ ਦਸ ਵਜੇ ਬੰਦਾ ਬਾਹਰ ਚਲਾ ਜਾਂਦਾ ਹੈਗਾ ਤੇ ਘਰ ਦੀਆਂ ਲੇਡੀਜ਼ ਜਿਹੜੀਆਂ ਹੈਗੀਆਂ ਉਹ ਵੀ ਡਰ ਜਾਂਦੀਆਂ ਹੈਗੀਆਂ ਕਿ ਕੋਈ ਮਿਸ ਹੈਪਨਿੰਗ ਨਾ ਹੋ ਜੇ, ਜੇ ਬਾਈ ਚਾਂਸ ਉਹ ਫੋਨ ਨਾ ਚੱਕਣ ਤੇ ਘਰੇ ਅੰਦਰ ਜਿਹੜੇ ਨੈਗੇਟਿਵ ਖਿਆਲ ਹੈਗੇ ਆ ਉਹ ਆਉਣੇ ਸ਼ੁਰੂ ਹੋ ਜਾਂਦੇ ਆ। ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ ਜਿਹੜੀ ਉਹ ਲੈ ਕੇ ਆਉਣੀ ਬਹੁਤ ਜ਼ਰੂਰੀ ਹੈ ਔਰ ਇਨਸਾਨੀਅਤ ਲੈ ਕੇ ਆਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਸੁਣਨ ਦੇ ਵਿੱਚ ਆਇਆ ਤੁਸੀਂ P H D P H D ਕੀਤੀ ਭਾਈ ਜੈਤਾ ਜੀ ਤੇ, ਇਹ ਕਿਹੜੇ ਸਮੇਂ ਸਮੇਂ 'ਚ ਕੀਤੀ ਸੀ ਤੇ ਕਿਵੇਂ ਤੁਹਾਨੂੰ ਸ਼ੌਂਕ ਜਾਗਿਆ ਜਾਣੀ ਕਿ ਪੀ ਐਚ ਡੀ ਕਰਨ ਦਾ?
ਹਾਂਜੀ, ਪੀ ਐਚ ਡੀ ਜਿਹੜੀ ਮੇਰੀ ਕੰਪਲੀਟ ਹੋਈ ਹੈ ਉਹ ਸੱਤ ਸਾਲ ਲੱਗ ਗਏ ਸੀ ਮੈਨੂੰ ਇਸ ਪੀ ਐਚ ਡੀ ਕਰਨ ਲੱਗੇ। ਦੋ ਹਜ਼ਾਰ ਵੀਹ ਦੇ ਵਿੱਚ ਕੰਪਲੀਟ ਹੋਈ ਸੀ ਇਹ ਪੀ ਐਚ ਡੀ। ਔਰ ਇਹ ਜਿਹੜੀ ਪੀ ਐਚ ਡੀ ਹੈ ਭਾਈ ਜੈਤਾ ਜੀ ਤੇ, ਇਹ ਵਿਸ਼ਵ ਦੀ ਪਹਿਲੀ ਪੀ ਐਚ ਡੀ ਹੈ। ਸ਼ੌਂਕ ਜਿਹੜਾ ਸੀ ਜਦੋਂ ਪੜ੍ਹਦੇ ਸੀਗੇ ਉਦੋਂ ਗੁਰੂ ਤੇਗ ਬਹਾਦਰ ਜੀ ਦਾ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਕੋਈ ਸਿੱਖ ਲੈ ਕੇ ਆਇਆ, ਇੱਦਾਂ ਪੜ੍ਹਿਆ ਜਾਂਦਾ ਸੀ। ਫਿਰ ਮੈਂ ਮੈਰਿਜ ਤੋਂ ਬਾਅਦ ਰਾਜਵਿੰਦਰ ਜੀ ਦੇ ਨਾਲ ਡਿਸਕਸ ਕੀਤਾ ਇੱਦਾਂ, ਤੇ ਮੈਨੂੰ ਉਹਨਾਂ ਨੇ ਬੜੀ ਪ੍ਰੇਰਨਾ ਦਿੱਤੀ ਇਸ ਚੀਜ਼ ਵੱਲ ਵੀ ਇਸ ਮਾਨ ਮੱਤੇ ਸ਼ਾਨ ਮੱਤੇ ਇਤਿਹਾਸ ਨੂੰ ਤੁਸੀਂ ਅੱਗੇ ਲੈ ਕੇ ਆਉਣਾ ਚਾਹੁੰਦੇ ਹੋ ਤਾਂ ਇਸ ਚੀਜ਼ ਰਾਹੀਂ ਜਿਹੜਾ ਅੱਗੇ ਆ ਸਕਦਾ ਹੈਗਾ। ਮੇਰੀ ਪੀ ਐਚ ਡੀ ਦੇ ਵਿੱਚ ਵੀ ਜਿੰਨੀ ਵੀ ਮੈਨੂੰ ਪ੍ਰੇਰਨਾ ਦਿੱਤੀ ਹੈ ਉਹ ਸਰਦਾਰ ਰਾਜਵਿੰਦਰ ਸਿੰਘ ਧਰਮਕੋਟ ਨੇ, ਮੇਰੇ ਪਤੀ ਨੇ ਹੀ ਦਿੱਤੀ ਸੀ ਮੈਨੂੰ।
ਰਾਜਵਿੰਦਰ ਸਿੰਘ ਧਰਮਕੋਟ, ਤੁਸੀਂ ਰਾਗਨੀ ਸ਼ਰਮਾ ਲਾਉਂਦੇ, ਇਹਦੇ ਪਿੱਛੇ ਕੀ ਵਜ੍ਹਾ?
ਇਹਦੇ ਨਾਲ ਨਾਲ ਕੋਈ ਵੀ ਕੁਛ ਲਾ ਸਕਦਾ।
ਨਹੀਂ, ਰਾਜਵਿੰਦਰ ਦੇ ਨਾ ਖਿਆਲ ਬਹੁਤ ਜ਼ਿਆਦਾ ਉੱਚੇ ਖਿਆਲਾਂ ਵਾਲਾ ਇਨਸਾਨ ਹੈ ਰਾਜਵਿੰਦਰ। ਉਹ ਕਹਿੰਦੇ ਕਿ ਜੋ ਤੁਹਾਡੀ ਪਹਿਚਾਨ ਹੈ ਨਾ, ਮੈਂ ਥੋਪਣਾ ਨਹੀਂ ਚਾਹੁੰਦਾ ਆਪਣੀ ਪਹਿਚਾਨ ਤੁਹਾਡੇ ਤੇ, ਜੋ ਓਰੀਜਨੈਲਿਟੀ ਹੈ ਉਹ ਓਰੀਜਨੈਲਿਟੀ ਹੋਣੀ ਚਾਹੀਦੀ ਹੈ। ਵੀ ਜੇ ਤੁਹਾਡਾ ਨਾਮ ਸਰਟੀਫਿਕੇਟ ਤੇ ਰਾਗਨੀ ਸ਼ਰਮਾ ਹੈ ਤੇ ਉਹ ਰਾਗਨੀ ਸ਼ਰਮਾ ਹੀ ਰਹੂਗਾ। ਮੈਨੂੰ ਕੋਈ ਹੱਕ ਨਹੀਂ ਬਣਦਾ ਕਿ ਮੈਂ ਤੁਹਾਡੇ ਨਾਮ ਦੇ ਪਿੱਛੇ ਰੰਧਾਵਾ ਲਾਵਾਂ ਜਾਂ ਕੌਰ ਲਵਾਵਾਂ। ਮਤਲਬ ਇੰਨੇ ਖੁੱਲੇ ਵਿਚਾਰਾਂ ਵਾਲੇ ਇਨਸਾਨ ਹੈ, ਕਿਉਂਕਿ ਇਹ ਜਿਹੜੀ ਸੋਚ ਹੈ ਕਿ ਸਿਰਫ ਪੜ੍ਹੇ ਲਿਖੇ ਇਨਸਾਨ ਦੀ ਹੀ ਹੋ ਸਕਦੀ ਹੈ ਔਰ ਜਿਹਦਾ ਦਿਮਾਗ ਖੁੱਲ੍ਹਾ ਹੋਏਗਾ ਉਹੀ ਇਹ ਚੀਜ਼ ਨੂੰ ਸੋਚ ਸਕਦਾ ਹੈ।
ਕਿਤੇ ਲੋਕ ਸਭਾ ਦੇ ਵਿੱਚ ਜਾ ਕੇ ਸੁਣਦੇ ਤਾਂ ਨਹੀਂ?
ਨਹੀਂ, ਐਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ। ਜਿਹੜਾ ਪੜ੍ਹਿਆ ਲਿਖਿਆ ਇਨਸਾਨ ਹੈ ਉਹਨੂੰ ਹਮੇਸ਼ਾ ਇਹ ਹੁੰਦਾ, ਉਤਸੁਕ ਹੁੰਦਾ ਕੰਮ ਕਰਨ ਵਾਸਤੇ। ਔਰ ਰਾਜਵਿੰਦਰ ਸਿੰਘ ਜੀ ਤਾਂ ਆਪਣੀ ਕੌਮ ਵਾਸਤੇ, ਆਪਣੀ ਸਮਾਜ ਵਾਸਤੇ ਲਗਾਤਾਰ ਕੰਮ ਕਰ ਰਹੇ ਹੈ। ਅਸੀਂ ਦੋਨੋਂ ਜਾਣੇ ਹੀ ਆਪਣੀ ਕੌਮ ਵਾਸਤੇ, ਜੇ ਕੋਈ ਪਾਵਰ ਨਹੀਂ ਵੀ ਸੀ ਤਾਂ ਵੀ ਕੰਮ ਕਰ ਰਹੇ ਸੀਗੇ, ਤੇ ਜੇ ਪਾਵਰ ਆ ਜੂਗੀ ਤਾਂ ਫਿਰ ਅਸੀਂ ਹੋਰ ਜ਼ਿਆਦਾ ਕੰਮ ਕਰਾਂਗੇ।
ਮੇਰਾ ਲਾਸਟ ਸਵਾਲ ਹੈ ਕਿ ਵੋਟਰਾਂ ਵਿੱਚ ਜਾ ਰਹੇ, ਕਿੱਦਾਂ ਦਾ ਹੰਗਾਰਾ ਮਿਲ ਰਿਹਾ ਵੋਟਰਾਂ?
ਬਹੁਤ ਹੀ ਪਿਆਰ ਤੇ ਬਹੁਤ ਹੀ ਸਤਿਕਾਰ ਮਿਲ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ। ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਇੱਕ ਵਰਕਰ ਹੈ ਨਾ, ਉਹ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਔਰ ਜਦੋਂ ਮੈਂ ਮਿਲਦੀ ਹਾਂ ਤੇ ਮੈਨੂੰ ਇਹ ਲੱਗਦਾ ਕਿ ਮੇਰੀ ਫੁਲਵਾੜੀ ਏਡੀ ਵੱਡੀ ਹੈਗੀ ਹੈ। ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ ਸਾਰਿਆਂ ਨੂੰ।
ਸੋ ਇਹ ਸੀ ਸਾਡੇ ਨਾਲ ਰਾਗਨੀ ਸ਼ਰਮਾ ਜੀ, ਜਿਨ੍ਹਾਂ ਨੇ ਆਪਣੇ ਪਤੀ ਬਾਰੇ ਵੀ ਦੱਸਿਆ ਔਰ ਵੋਟਰਾਂ ਨੂੰ ਵੀ ਜਾਣ ਪਛਾਣ ਕੀਤੀ ਔਰ ਲੋਕਾਂ ਨੂੰ ਅਪੀਲ ਕੀਤੀ ਕਿ ਜਿਹੜੀ ਇੱਕ ਜੂਨ ਨੂੰ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਫਤਵਾ ਦੇ ਕੇ ਉਹਨਾਂ ਨੂੰ ਲੋਕ ਸਭਾ ਵਿੱਚ ਭੇਜੋ ਤੇ ਜੋ ਰਹਿੰਦੇ ਵਿਕਾਸ ਦੇ ਕੰਮ ਅਧੂਰੇ ਪਏ ਨੇ ਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। Supreme Times ਤੋਂ ਗੁਰਪ੍ਰੀਤ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ।